ਜਿਹੜੇ ਕਾਰਪੋਰੇਟ ਘਰਾਣੇ ਆ ਖੇਤੀ ਖਾ ਗਏ, ਜਿਹੜੇ ਕਾਰਪੋਰੇਟ ਘਰਾਣਿਆਂ ਨੇ ਆ ਕੈਂਸਰ ਵਰਗੀਆਂ, ਕਾਲੇ ਪੀਲੇ ਵਰਗੀਆਂ ਨਾਮੁਰਾਦ ਬਿਮਾਰੀਆਂ ਸਾਨੂੰ ਦੇ ਦਿੱਤੀਆਂ, ਉਸ ਤੋਂ ਵੀ ਨਿਰਾਸ਼ ਇਹ ਕਾਰਪੋਰੇਟ ਘਰਾਣਿਆਂ ਦੇ ਕੋਲੀ ਜੱਟਾਂ ਨੇ ਸਮਝਾ। ਸਰਕਾਰੀ ਅਦਾਰਿਆਂ 'ਚ ਛੋਟੇ ਜਵਾਕਾਂ ਨੇ ਪੜ੍ਹ ਲਿਖ ਕੇ ਰੁਜ਼ਗਾਰ ਪ੍ਰਾਪਤ ਕਰਨਾ ਸੀ ਆ, ਉਹ ਸਰਕਾਰੀ ਅਦਾਰੇ ਇਹਨਾਂ ਨੇ ਸੇਲ ਤੇ ਲਾਏ ਹੋਏ ਨੇ। ਕੁਰਸੀ ਦੇ ਜੇ ਭਰਾਵੋ, ਇਹਨਾਂ ਨੇ ਇਹਨਾਂ ਨੀਤੀਆਂ ਦੇ ਤਹਿਤ ਆ, ਇਸ ਲਈ ਆ ਇਹਨਾਂ ਤੋਂ ਸਾਨੂੰ ਭਲੇ ਦੀ ਆਸ ਨਹੀਂ ਛੱਡਣੀ ਪਊਗੀ ਆ, ਕਿਉਂਕਿ ਇਹ ਜਿਹੜਾ ਚੋਣ ਪ੍ਰਚਾਰ।
ਜਦੋਂ ਪੰਜਾਬ ਵਾਲੇ ਪਾਸੇ ਖੜਿਆ ਸੀ, ਕੋਈ ਬਾਰਡਰ ਕ੍ਰਾਸ ਨਹੀਂ ਕਰ ਰਿਹਾ ਸੀ। ਇਹ ਜਿਹੜਾ ਅੱਜ ਜਿਹੜੇ ਭਗਵੰਤ ਨੂੰ ਕਹਿ ਰਹੇ ਨੇ, ਇਹ ਕੋਈ ਸਾਡਾ, ਉਹਨਾਂ ਨੇ ਸਾਡੇ ਟਰੈਕਟਰ ਭੰਨੇ ਨੇ। ਪੰਜ ਪੰਜ ਕਿਲੋਮੀਟਰ ਅੰਦਰ ਆ ਕੇ ਟਰੈਕਟਰਾਂ ਦੇ ਵਿੱਚ ਖੰਡ ਪਾਈਏ, ਖੰਡ ਭਰਾਵੋ, ਸਾਰੇ ਇੰਜਣ ਭੰਨੇ ਗਏ ਨੇ। ਜਿਹੜੀ ਖਾਲਸਾ ਏਡ ਦਵਾਈਆਂ ਵਾਲੀ ਗੱਡੀ ਸੀ ਭਰਾਵੋ, ਉਹ ਦਵਾਈਆਂ ਵਾਲੀ ਗੱਡੀ ਭੰਨੀ ਗਈ ਹੈ। ਉਹਦੇ ਸਾਡੇ ਸਰਕਾਰ ਮੁਰਦਾਬਾਦ, ਕੱਲੇ ਕੱਲੇ ਮਾਰ ਨਾ ਖਾਓ। ਸਾਡੇ ਸੱਤ ਸੌ ਕਿਸਾਨਾਂ ਦੀ ਹਜ਼ਾਰੀ ਮੋਦੀ ਸਰਕਾਰ ਮੁਰਦਾਬਾਦ। ਕਿਸਾਨਾਂ ਸਾਰੇ ਅਦਾਰੇ ਵੇਚ ਕੇ ਖਾਣ ਵਾਲੀ ਮੋਦੀ ਸਰਕਾਰ ਮੁਰਦਾਬਾਦ। ਲੱਗਦਾ ਕਿ
ਮੈਂ ਰਾਜ ਸਿੰਘ ਥੇੜੀ, ਬੀਕੇਯੂ ਆਜ਼ਾਦ ਬਲਾਕ ਆਗੂ, ਜੋ ਕਿ ਇੱਥੇ ਭਾਜਪਾ ਦਾ ਉਮੀਦਵਾਰ ਅਰਵਿੰਦ ਖੰਨਾ ਵੋਟਾਂ ਬਟੋਰਨ ਵਾਸਤੇ ਆ ਰਿਹਾ ਹੈ, ਅਸੀਂ ਉਹਦੇ ਵਿਰੋਧ 'ਚ ਖੜੇ ਹਾਂ। ਅਸੀਂ ਇਹਨੂੰ ਪੁੱਛਣ ਚਾਹੁੰਦੇ ਚਾਹੁੰਦੇ ਹਾਂ ਕਿ ਅਸੀਂ ਆਪਣੀ ਹੱਕੀ ਮੰਗਾਂ ਵਾਸਤੇ ਦਿੱਲੀ ਚੱਲੇ ਸੀ, ਸਾਨੂੰ ਹਰਿਆਣਾ ਦੇ ਬਾਰਡਰਾਂ ਤੇ ਰੋਕ ਲਿਆ ਗਿਆ, ਸਾਡੇ ਨੌਜਵਾਨ ਸ਼ੁਭਕਰਨ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਚਾਰ ਸੌ ਤੋਂ ਵੱਧ ਸਾਡਾ ਕਿਸਾਨ ਜ਼ਖਮੀ ਕਰ ਦਿੱਤਾ, ਅੱਠ ਨੌਜਵਾਨਾਂ ਦੀਆਂ ਅੱਖਾਂ ਹਮੇਸ਼ਾ ਵਾਸਤੇ ਖਤਮ ਹੋ ਗਈਆਂ। ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਕੀ ਗੁਨਾਹ ਸੀ ਉਹਨਾਂ ਕਿਸਾਨਾਂ ਦਾ, ਕਿਉਂ ਨਹੀਂ ਉਹਨਾਂ ਨੂੰ ਦਿੱਲੀ ਆਪਣੇ ਹੱਕਾਂ ਦੀ ਰਾਖੀ ਕਰਨ ਵਾਸਤੇ ਜਾਣ ਦਿੱਤਾ ਗਿਆ? ਜੇਕਰ ਸਾਡੇ ਵਾਸਤੇ ਦਿੱਲੀ ਜਾਣਾ ਮਨ੍ਹਾ ਹੈ ਤਾਂ ਫਿਰ ਭਾਜਪਾ ਦੇ ਸਰਕਾਰ ਦੇ ਨੁਮਾਇੰਦਿਆਂ ਦਾ ਜਾਂ ਉਮੀਦਵਾਰਾਂ ਦਾ ਇੱਥੇ ਆਉਣਾ ਵੀ ਮਨ੍ਹਾ ਹੈ। ਅਸੀਂ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਭਾਜਪਾ ਦਾ ਹਰੇਕ ਤਰ੍ਹਾਂ ਦਾ ਵਿਰੋਧ ਕਰਾਂਗੇ।
ਕਿਹੋ ਜਿਹਾ ਰੋ ਜਿਹੜਾ ਤੁਹਾਡਾ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ, ਕਿਹੋ ਜਿਹਾ ਰਹੇਗਾ?
ਅਸੀਂ ਓਨੀ ਦੇਰ ਇੱਥੇ ਰੋਸ ਪ੍ਰਦਰਸ਼ਨ ਕਰਦੇ ਰਹਾਂਗੇ। ਪ੍ਰਸ਼ਾਸਨ ਨੇ ਰੋਕਿਆ, ਕੋਈ ਗੱਲ ਨਹੀਂ, ਰੁਕਾਂਗੇ। ਇੱਥੇ ਬਹਿ ਕੇ ਧਰਨਾ ਦਿਆਂਗੇ ਦੇਰ, ਜਿੰਨੀ ਦੇਰ ਸਾਨੂੰ ਉੱਥੇ ਜਾ ਕੇ ਸਵਾਲ ਕਰਨ ਦੀ ਇਜਾਜ਼ਤ ਨਹੀਂ ਦਿੰਦੇ, ਅਸੀਂ ਉਨੀ ਦੇਰ ਇੱਥੇ ਬਹਿ ਕੇ ਧਰਨਾ ਦਿਆਂਗੇ। ਜੇ ਸਾਨੂੰ ਪੁਲਿਸ ਪ੍ਰਸ਼ਾਸਨ ਅੱਗੇ ਜਾਣ ਦੀ ਕੋਈ ਇਜਾਜ਼ਤ ਦੇਗਾ ਤਾਂ ਅਸੀਂ ਸਵਾਲ ਕਰਨ ਕਰਾਂਗੇ, ਨਹੀਂ ਤਾਂ ਸਾਡਾ ਰੋਸ ਇੱਥੇ ਧਰਨੇ 'ਚ ਜਾਰੀ ਰਹੇਗਾ।
ਲੱਗਦਾ ਨਹੀਂ ਤੁਹਾਡਾ ਜਿਹੜਾ ਰੋਸ ਸੀ ਕੇਂਦਰ ਸਰਕਾਰ ਨਾਲ ਸੀ, ਅੱਜ ਪੰਜਾਬ ਸਰਕਾਰ ਦੀ ਪੁਲਿਸ ਹੈ ਜਿਹੜੀ ਤੁਹਾਨੂੰ ਘੇਰੀ ਬੈਠੀ ਹੈ, ਕੀ ਦੇ- ਕਿਵੇਂ ਕਹਿਣਾ ਚਾਹੁੰਦੇ ਹੋ ਪੰਜਾਬ ਪੁਲਿਸ ਬਾਰੇ?
ਦੇਖੋ, ਸਰਕਾਰਾਂ ਕੋਈ ਵੀ ਹੋਣ, ਪੰਜਾਬ ਸਰਕਾਰ ਹੋਵੇ ਜਾਂ ਕੋਈ ਸੈਂਟਰ ਦੀ ਸਰਕਾਰ ਹੋਵੇ, ਇਹ ਕਾਰਪੋਰੇਟ ਘਰਾਣੇ ਦੇ ਪੱਖ 'ਚ ਖੜਦੀਆਂ ਨੇ। ਕੋਈ ਵੀ ਸਰਕਾਰ ਹੈ, ਉਹ ਕਿਰਤੀ ਲੋਕਾਂ ਦੇ ਹੱਕ 'ਚ ਘੱਟ ਖੜਦੀ ਹੈ, ਕਾਰਪੋਰੇਟ ਘਰਾਣੇ ਦੇ ਹੱਕ 'ਚ ਖੜਦੀਆਂ ਨੇ, ਕਿਉਂਕਿ ਉੱਥੋਂ ਨੂੰ ਵੱਡੀ ਫੰਡਿੰਗ ਆਉਂਦੀ ਹੈ। ਚਾਹੇ ਕੋਈ ਸਟੇਟ ਦੀ ਸਰਕਾਰ ਹੋਵੇ ਜਾਂ ਸੈਂਟਰ ਦੀ ਸਰਕਾਰ ਹੋਵੇ, ਉਹ ਇਹਨਾਂ ਕਾਰਪੋਰੇਟ ਘਰਾਣੇ ਦੇ ਸਿਰ ਤੇ ਚੱਲਦੀਆਂ ਨੇ। ਸੋ ਉਹਨਾਂ ਦੀ ਸਪੋਰਟ ਕਰਦੀਆਂ ਨੇ, ਉਹਨਾਂ ਦਾ ਪੱਖ ਪੂਰਦੀਆਂ ਨੇ। ਸਰਕਾਰ ਇਹ ਵੀ ਉਹੀ ਰਾਹ ਤੁਰੀ ਹੈ, ਪੰਜਾਬ ਦੀ ਸਰਕਾਰ ਵੀ। ਸੋ ਅਸੀਂ ਇਹਨਾਂ ਤੋਂ ਕੋਈ ਬਹੁਤੀ ਆਸ ਨਹੀਂ ਰੱਖਦੇ।
ਪ੍ਰਧਾਨ ਜੀ, ਅੱਜ ਤੁਸੀਂ ਕਿਹੜੀ ਜਥੇਬੰਦੀ ਵੱਲੋਂ ਰੋਸ ਪ੍ਰਦਰਸ਼ਨ ਕਰ ਰਹੇ ਹੋ ਔਰ ਕਿਸ ਦਾ ਕਰ ਰਹੇ ਹੋ, ਕੀ ਕੀਤਾ ਜਾ ਰਿਹਾ ਹੈ?
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ, ਪੂਰੇ ਸੰਯੁਕਤ ਸੰਯੁਕਤ ਕਿਸਾਨ ਮੋਰਚੇ ਦਾ ਪੂਰੇ ਭਾਰਤ ਦੇ ਵਿੱਚ ਐਲਾਨ ਹੈ ਕਿ ਅਸੀਂ ਬੀਜੇਪੀ ਆਗੂਆਂ ਦਾ ਜਿੱਥੇ ਵੀ ਇਹ ਜਾਣਗੇ ਵਿਰੋਧ ਕਰਾਂਗੇ, ਕਿਉਂਕਿ ਅੱਜ ਤੋਂ ਦੋ ਸਾਲ ਪਹਿਲਾਂ ਜਦੋਂ ਅਸੀਂ ਖੇਤੀ ਕਾਲੇ ਕਾਨੂੰਨ ਵਾਪਸ ਕਰਵਾ ਕੇ ਆਏ ਸੀ, ਸਾਢੇ ਸੱਤ ਸੌ ਕਿਸਾਨਾਂ ਦੀਆਂ ਸਹਾਇਤਾ ਦਿੱਤੀਆਂ ਸੀ, ਉਦੋਂ ਮੋਦੀ ਨੇ, ਇੱਥੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਵੀ ਜਿਹੜੀਆਂ ਤੁਹਾਡੀਆਂ ਰਹਿੰਦੀਆਂ ਮੰਗਾਂ ਨੇ, ਉਹ ਚਾਹੇ ਐਮਐਸਪੀ ਕਾਨੂੰਨ ਦੀ ਗਰੰਟੀ ਹੈ, ਚਾਹੇ ਲਖੀਮਪੁਰ ਖੀਰੀ ਦੇ ਵਿੱਚ ਜਿਹਨੇ ਸਾਡੇ ਕਿਸਾਨ ਸ਼ਹੀਦ ਕੀਤੇ ਨੇ, ਉਹ ਮੌਕੇ ਦਾ ਕੇਂਦਰੀ ਗ੍ਰਹਿ ਰਾਜ ਮੰਤਰੀ ਅਜੇ ਮਿਸ਼ਰਾ ਟਹਿਣੀ, ਉਹਨੂੰ ਜੇਲ੍ਹ ਦੇ ਵਿੱਚ ਭੇਜਣ ਦੀ ਗੱਲ ਕਹੀ ਸੀ, ਤੇ ਨਾਲ ਹੀ ਉਸ ਐਜੀਟੇਸ਼ਨ ਦੌਰਾਨ ਜਿੰਨੇ ਵੀ ਕਿਸਾਨਾਂ ਦੇ ਪੁਲਿਸ ਕੇਸ ਦਰਜ ਹੋਏ ਸੀ, ਸਾਰੇ ਪਰਚੇ ਰੱਦ ਕਰਨ ਦੀ ਗੱਲ ਕਹੀ ਸੀ, ਤੇ ਨਾਲ ਹੀ ਜਿੰਨੇ ਸਾਡੇ ਕਿਸਾਨ ਸ਼ਹੀਦ ਹੋਏ ਸੀ ਉਹਨਾਂ ਦੇ ਪਰਿਵਾਰਾਂ ਨੂੰ ਇੱਕ ਮੈਂਬਰ ਨੂੰ ਯੋਗਤਾ ਮੁਤਾਬਕ ਨੌਕਰੀ, ਦਸ ਲੱਖ ਦਾ ਯਾਨੀ ਕਿ ਦਸ ਲੱਖ ਦੀ ਸਹਾਇਤਾ ਤੇ ਕਰਜ਼ਾ ਮਾਫੀ ਦੀ ਗੱਲ ਕਹੀ ਸੀ। ਉਹ ਸਾਰੀਆਂ ਗੱਲਾਂ ਅਧੂਰੀਆਂ ਪਈਆਂ ਨੇ। ਮੋਦੀ ਸਰਕਾਰ ਨੂੰ ਗੱਲਾਂ ਯਾਦ ਕਰਵਾਉਣ ਲਈ ਸਾਡੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਜਦੋਂ ਦਿੱਲੀ ਵੱਲ ਜਾ ਰਹੀਆਂ ਸੀ ਤਾਂ ਬੀਜੇਪੀ ਦੀ ਸਰਕਾਰ ਨੇ ਕਿਸਾਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਸਿੱਟੇ ਤੇ ਉਸ ਸਮੇਂ ਯਾਨੀ ਕਿ ਨੌਜਵਾਨ ਕਿਸਾਨ ਤੇ ਸਿੱਧੀ ਗੋਲੀ ਮਾਰ ਕੇ ਸ਼ਹੀਦ ਕੀਤਾ। ਅਸੀਂ ਇਸ ਰੋਸ ਵਜੋਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਬੀਜੇਪੀ ਦੇ ਆਗੂਆਂ ਦਾ ਜਿੱਥੇ ਵੀ ਇਹ ਜਾਂਦੇ ਨੇ ਵਿਰੋਧ ਕਰ ਰਹੇ ਹਾਂ ਤੇ ਅੱਗੇ ਵੀ ਕਰਦੇ ਰਹਾਂਗੇ।
ਕਿਹੋ ਜਿਹਾ ਜਿਹੜਾ ਅੱਜ ਰੋਸ ਪ੍ਰਦਰਸ਼ਨ ਕਿਹੋ ਜਿਹਾ ਰਹੇਗਾ?
ਰੋਸ ਪ੍ਰਦਰਸ਼ਨ ਸਾਡਾ ਬਿਲਕੁਲ ਸ਼ਾਂਤਮਈ ਹੈ। ਕਿਸੇ ਤਰ੍ਹਾਂ ਦੀ ਅਸੀਂ ਕਿਸ ਨਾ ਹੁੱਲੜਬਾਜ਼ੀ ਕਰਨਾ ਚਾਹੁੰਦੇ। ਜਦੋਂ ਵੀ ਹੁੱਲੜਬਾਜ਼ੀ ਹੁੰਦੀ ਹੈ ਜਾਂ ਇਸ ਜਾਣੀ ਕਿ ਘੋਲ ਨੂੰ ਦੂਜੇ ਜਾਣੀ ਕਿ ਖਿਲਵਾੜ ਉਹ ਕਰਦੇ ਨੇ ਇਹ, ਤਾਂ ਇਹ ਜਾਣ ਬੁੱਝ ਕੇ ਇਹਨਾਂ ਦੇ ਆਪਦੇ ਬੰਦੇ ਹੁੰਦੇ ਨੇ, ਇਹਨਾਂ ਦੇ ਗੁੰਡੇ ਹੁੰਦੇ ਨੇ। ਸਾਡੇ ਵੱਲੋਂ ਹਮੇਸ਼ਾ ਪੀਸਫੁੱਲ ਯਾਨੀ ਕਿ ਅਸੀਂ ਰੋਸ ਪ੍ਰਦਰਸ਼ਨ ਕਰਦੇ ਹਾਂ ਤੇ ਕਰਦੇ ਰਹਾਂਗੇ। ਅੱਜ ਵੀ ਸਾਡਾ ਬਿਲਕੁਲ ਪੀਸਫੁੱਲ ਜਿਹੜਾ ਬੀਜੇਪੀ ਦੇ ਖਿਲਾਫ ਰੋਸ ਰੋਸ ਪ੍ਰਦਰਸ਼ਨ ਹੈ, ਉਹ ਅਸੀਂ ਕਰ ਰਹੇ ਹਾਂ। ਜਦੋਂ ਵੀ ਅਰਵਿੰਦ ਖੰਨਾ ਆਊਗਾ, ਅਸੀਂ ਭਾਜਪਾ ਸਰਕਾਰ ਦੇ ਖਿਲਾਫ, ਭਾਜਪਾ ਉਮੀਦਵਾਰ ਦੇ ਖਿਲਾਫ ਨਾਅਰੇਬਾਜ਼ੀ ਕਰਾਂਗੇ ਤੇ ਉਸ ਆਪਣਾ ਰੋਸ ਪ੍ਰਦਰਸ਼ਨ ਕਰਕੇ ਅਸੀਂ ਸ਼ਾਂਤਮਈ ਆਪਣੇ ਘਰਾਂ ਨੂੰ ਜਾਵਾਂਗੇ।
ਪੰਜਾਬ ਸਰਕਾਰ ਬਾਰੇ ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਡੇ ਰਸਤੇ ਘੇਰੇ ਜਾ ਰਹੇ ਨੇ।
ਅੱਜ ਪੰਜਾਬ ਸਰਕਾਰ ਦੀ ਪੁਲਿਸ ਦੇ ਰਸਤੇ
ਦੇਖੋ, ਅਸੀਂ ਕਹਿੰਦੇ ਆ ਇਹ ਸਾਰੇ ਰਲੇ ਮਿਲੇ ਨੇ। ਇਹਨਾਂ ਦੀ ਲੜਾਈ ਸਿਰਫ ਕੁਰਸੀ ਦੀ ਕੁੱਕੜ ਲੜਾਈ ਹੈ, ਨੀਤੀਆਂ ਤੇ ਇਹਨਾਂ ਦਾ ਕੋਈ ਰੌਲਾ ਨਹੀਂ ਹੈਗਾ। ਸਾਰੀਆਂ ਹੀ ਪੰਜਾਬ ਦੀਆਂ ਸਿਆਸੀ ਮ- ਪਾਰਟੀਆਂ ਨੀਤੀਆਂ ਤੇ ਸਾਰੀਆਂ ਸਹਿਮਤ ਨੇ, ਚਾਹੇ ਉਹ ਡਬਲਯੂ ਟੀ ਓ ਦੀਆਂ ਨੀਤੀਆਂ ਨੇ, ਚਾਹੇ ਵਰਲਡ ਬੈਂਕ ਦੀਆਂ ਨੀਤੀਆਂ ਨੇ। ਸਾਰੀਆਂ ਸਰਕਾਰਾਂ ਵੱਡੇ ਲੋਕਾਂ ਦੇ ਕਾਰਪੋਰੇਟ ਪੱਖ ਦੇ ਪੱਖ 'ਚ ਭੁਗਤਦੀਆਂ ਨੇ।
ਫਿਰ ਕਹਿੰਦਾ ਬੀਜੇਪੀ ਦਾ ਵਿਰੋਧ ਕਿਉਂ, ਬਾਕੀ ਪਾਰਟੀਆਂ ਦਾ ਕਿਉਂ ਨਹੀਂ?
ਦੇਖੋ, ਇਸ ਟਾਈਮ ਜਿਹੜੀ ਬੀਜੇਪੀ ਹੈ ਉਹ ਕੇਂਦਰ ਦੇ ਵਿੱਚ ਸੱਤਾ ਦੇ ਵਿੱਚ ਹੈ, ਕਿਉਂਕਿ ਜਿਹੜੇ ਖੇਤੀ ਕਾਲੇ ਕਾਨੂੰਨ ਆ ਉਹ ਜਾਣੀ ਕਿ ਬੀਜੇਪੀ ਸਰਕਾਰ ਲੈ ਕੇ ਆਈ ਸੀ। ਬੇਸ਼ੱਕ ਇਹ ਪਹਿਲਾਂ ਕੇਂਦ- ਅ, ਕ- ਅ, ਕਾਂਗਰਸ ਸਰਕਾਰ ਨੇ ਘੜੇ ਸੀ, ਪਰ ਅੱਜ ਉਹ ਕੁਰਸੀ ਦੇ ਉੱਪਰ ਮੋਦੀ ਸਰਕਾਰ ਹੈ। ਜੇ ਕੱਲ ਨੂੰ ਉੱਥੇ ਜਾਣੀ ਕਿ ਕਾਂਗਰਸ ਸਰਕਾਰ ਆਉਂਦੀ ਹੈ, ਰਾਹੁਲ ਗਾਂਧੀ ਆਂਦਾ ਜਾਂ ਕੇਜਰੀਵਾਲ ਆਂਦਾ ਹੈ, ਅਸੀਂ ਉਹਦਾ ਵਿਰੋਧ ਕਰਾਂਗੇ। ਸਾਡਾ ਜਿਹੜਾ ਸੱਤਾ ਦੀ ਕੁਰਸੀ ਤੇ ਕਾਬਜ਼ ਹੈ ਉਹਦਾ ਵਿਰੋਧ ਹੈ, ਕਿਸੇ ਬੰਦੇ ਨਾਲ ਸਾਡਾ ਕੋਈ ਨਿੱਜੀ ਵੈਰ ਨਹੀਂ ਹੈ।
ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ। ਅਰਵਿੰਦ ਖੰਨਾ, ਬੀਜੇਪੀ ਜਿੰਦਾਬਾਦ, ਬੀਜੇਪੀ ਜਿੰਦਾਬਾਦ। ਅਰਵਿੰਦ ਖੰਨਾ ਜਿੰਦਾਬਾਦ, ਅਰਵਿੰਦ ਖੰਨਾ ਜਿੰਦਾਬਾਦ, ਅਰਵਿੰਦ ਖੰਨਾ ਜਿੰਦਾਬਾਦ, ਅਰਵਿੰਦ ਖੰਨਾ ਜਿੰਦਾਬਾਦ, ਅਰਵਿੰਦ ਖੰਨਾ ਜਿੰਦਾਬਾਦ। ਅਬ ਕੀ ਬਾਰ, ਅਬ ਕੀ ਬਾਰ, ਅਬ ਕੀ ਬਾਰ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਖੰਨਾ ਸਾਹਿਬ ਜੀ, ਦੋ ਮਿੰਟ।
ਪਲੀਜ਼ ਸਰ, ਇੱਕ ਮਿੰਟ।
ਬਾਈਟ ਬਾਹਰ ਨਿਕਲ ਕੇ ਲੈ ਲਾਂਗੇ।
ਸਰ, ਇੱਕ
ਰਾਜਪਾਲ ਜੀ, ਹੱਥ ਪਿੱਛੇ ਕਰਨਾ ਜੀ। ਜੈ ਸ਼੍ਰੀ ਰਾਮ, ਜੈ ਸ਼੍ਰੀ।
ਸਾਡੇ ਮੰਚ ਦੇ ਵਿਰਾਜਮਾਨ ਸ਼੍ਰੀ ਮੰਡਲ ਪ੍ਰਧਾਨ ਨੇ ਰਘੁਨਾਥ ਕਟੂਰੀਆ ਜੀ, ਗਿਆਨਚੰਦ ਜੀ ਸੈਣੀ, ਜੈਪਾਲ ਜੀ ਸੈਣੀ ਸੀਨੀਅਰ ਬੀਜੇਪੀ ਆਗੂ, ਸ਼੍ਰੇਸ਼ ਕੁਮਾਰ ਜੀ ਰਾਠੀ, ਗਗਨ ਸਿੰਘ ਕਿਰਪਾ ਕਰਕੇ ਉਹ ਬੈਠਣ ਦੀ ਕਿਰਪਾਲਤਾ ਕਰ ਲੈਣ। ਮੇਰੇ ਵੀਰ ਜਿੰਨੇ ਵੀ ਖੜੇ ਨੇ, ਕਿਰਪਾ ਕਰਕੇ ਬੈਠਣ ਦੀ ਕਿਰਪਾ।
ਕਰੋ।
ਥੋੜਾ ਵੀਰ ਜੀ ਪਿੱਛੇ ਸਕੈਨ ਜੀ, ਗਗਨ ਥੋੜਾ ਇੱਧਰ ਵੀਰੇ।
ਤਾਂ ਸਮੇਂ ਦੀ ਬਹੁਤ ਜ਼ਿਆਦਾ ਘਾਟ ਹੈ। ਮੈਂ ਸਭ ਤੋਂ ਪਹਿਲਾਂ ਮੰਚ ਤੇ ਉਹਨਾਂ ਨੂੰ ਬੁਲਾਉਣ ਜਾ ਰਿਹਾ ਜਿਨ੍ਹਾਂ ਦੀ ਰਹਿਨਮਾਈ ਪੂਰੇ ਮੂਣਕ ਨਗਰ ਦੀ ਰਹਿਨਮਾਈ ਦੇ ਵਿੱਚ ਇਹ ਪ੍ਰੋਗਰਾਮ ਇਹ ਪ੍ਰੋਗਰਾਮ ਰਾਮ ਨਗਰੀ ਦੇ ਵਿੱਚ ਰੱਖਿਆ ਹੋਇਆ ਪ੍ਰੋਗਰਾਮ। ਆਪਾਂ ਵਿਸ਼ਵਾਸ ਦਿਵਾਉਣਾ ਹੈ ਅਰਵਿੰਦ ਖੰਨਾ ਜੀ ਨੂੰ ਕਿ ਮੂਣਕ ਦੀ ਕੱਲੀ ਕੱਲੀ ਵੋਟ ਜੋ ਕਿ ਬੀਜੇਪੀ ਦੇ ਖਾਤੇ ਵਿੱਚ ਜਾਊਗੀ, ਇਹ ਅਸੀਂ ਹੱਥ ਜੋੜ ਕੇ ਇੱਕ ਨਾਰਾ ਲਗਾ ਕੇ ਵਿਸ਼ਵਾਸ ਦਿਵਾਉਣਾ ਹੈ। ਹੁਣ ਮੈਂ
ਪੰਜਾਬ ਦਾ ਕੋਈ ਵਪਾਰੀ ਜਾਂ ਬਾਹਰ ਦੇ ਸੂਬੇ ਦਾ ਕੋਈ ਵਪਾਰੀ ਪੰਜਾਬ ਦੇ ਵਿੱਚ ਇੱਕ ਇੰਚ ਲਾਊਗਾ ਤੇ ਸਾਡੇ ਬੱਚਿਆਂ ਦਾ ਭਵਿੱਖ ਕਿੱਥੇ ਜਾਊ? ਕਿੱਥੇ ਜਾਏਗਾ ਸਾਡੇ ਬੱਚਿਆਂ ਦਾ ਭਵਿੱਖ? ਇਹਨਾਂ ਨੂੰ ਸਬਕ ਸਿਖਾਉਣਾ ਹੈ। ਕਿਵੇਂ ਸਿਖਾਵਾਂਗੇ ਸਬਕ? ਕਿਵੇਂ ਸਿਖਾਵਾਂਗੇ ਸਬਕ? ਵੋਟਾਂ ਪਾ ਕੇ, ਵੋਟਾਂ ਪਾ ਕੇ। ਇਹਨਾਂ ਦੇ ਮੂੰਹ ਨਹੀਂ ਲੱਗਣਾ, ਇਹਨਾਂ ਦੇ ਨਾਲ ਗੱਲ ਕਰਨ ਦੀ ਲੋੜ ਨਹੀਂ। ਵੋਟਾਂ ਪਾ ਕੇ ਇਹਨਾਂ ਨੂੰ ਸਬਕ ਸਿਖਾਉਣਾ। ਇਹ ਆਈ ਸੀ ਮੇਰੇ ਕੋਲ, ਦਸ ਗਿਆਰਾਂ ਦਿਨ ਪੁਰਾਣੀ ਗੱਲ ਹੈ। ਮੇਰੇ ਕੋਲ ਆ ਕੇ ਕਹਿੰਦੇ ਆ, ਆਪਾਂ ਜੋ ਫੈਸਲਾ ਲਿੱਤਾ ਹੈ ਕਿ ਆਪਾਂ ਹਰੇਕ ਕਾਂਗਰਸ ਪਾਰਟੀ ਬੀਜੇਪੀ ਦੇ ਉਮੀਦਵਾਰ ਦਾ ਆਪਾਂ ਘਿਰਾਓ ਕਰਾਂਗੇ। ਮੈਂ ਕਿਹਾ ਇਹਦਾ ਕੀ ਫਾਇਦਾ? ਮੈਂ ਕਿਹਾ ਪੰਜਾਬ ਦਾ ਵੈਸੇ ਹੀ ਨੁਕਸਾਨ ਇੰਨਾ ਹੋ ਰਿਹਾ ਹੈ, ਘਿਰਾਓ ਕਰਨ ਨਾਲ ਹੋਰ ਨਹੀਂ ਨੁਕਸਾਨ ਹੋ ਜਾਊਗਾ? ਕਹਿੰਦਾ ਸਾਨੂੰ ਪਰਵਾਹ ਨਹੀਂ, ਆਪਾਂ ਤੇ ਘਿਰਾਓ ਕਰਨਾ ਕਰਨਾ। ਤੇ ਮੈਂ ਕਿਹਾ ਯਾਰ, ਤੁਸੀਂ ਇਲੈਕਸ਼ਨ ਲੜ ਲਓ, ਚੋਣ ਪ੍ਰਚਾਰ ਕਰ ਲਓ, ਜੋ ਤੁਹਾਡੇ ਗੱਲਾਂ ਨਾਲ ਸਹਿਮਤ ਹੈ ਤੁਹਾਨੂੰ ਵੋਟਾਂ ਪਾ ਦੇਣਗੇ, ਜੋ ਦੂਜੇ ਦੀ ਗੱਲਾਂ ਨਾਲ ਸਹਿਮਤ ਉਹਨਾਂ ਨੂੰ ਵੋਟਾਂ ਪੈ ਜਾਣਗੀਆਂ। ਕਹਿੰਦੇ ਨਹੀਂ, ਆਪਾਂ ਫੈਸਲਾ ਕੀਤਾ ਹੈ ਤੁਹਾਡਾ ਘਿਰਾਓ ਕਰਨਾ। ਫਿਰ ਕਹਿੰਦੇ ਨਹੀਂ, ਪਰ ਇੱਕ ਚਾਰਾ ਹੈ। ਮੈਂ ਕਿਹਾ ਕੀ ਹੈ ਚਾਰਾ? ਕਹਿੰਦਾ ਸਾਡੇ ਗਿਆਰਾਂ ਸਵਾਲ ਪਹਿਲੇ ਤੋਂ ਬਣੇ ਹੋਏ ਗਿਆਰਾਂ ਸਵਾਲ, ਇਹ ਨਹੀਂ ਕਿ ਉਹਨਾਂ ਨੇ ਮੌਕੇ ਤੇ ਸੋਚਿਆ। ਸਾਡੇ ਗਿਆਰਾਂ ਸਵਾਲ ਹੈ, ਤੁਸੀਂ ਇਹ ਗਿਆਰਾਂ ਸਵਾਲਾਂ ਦਾ ਜਵਾਬ ਦੇ ਦਿਓ ਤੇ ਆਪਾਂ ਤੁਹਾਡਾ ਘਿਰਾਓ ਨਹੀਂ ਕਰਦੇ। ਤੇ ਮੈਨੂੰ ਇੱਕ ਜਿਵੇਂ ਲੈਮੀਨੇਟ ਕਰਕੇ ਬਿਲਕੁਲ ਸੋਹਣੇ ਅਕਸ਼ਰਾਂ ਦੇ ਵਿੱਚ ਲਿਖ ਕੇ ਇਹਨਾਂ ਦੇ ਗਿਆਰਾਂ ਸਵਾਲ ਬਣਾਏ ਤੇ ਮੈਂ ਪੜ੍ਹੇ ਤੇ ਮੈਂ ਕਿਹਾ ਮੈਂ ਕਿਹਾ ਮੈਂ ਕਿਹਾ ਗਿਆਰਾਂ ਸਵਾਲ ਤੇ ਠੀਕ ਹੈ, ਮੈਂ ਗਿਆਰਾਂ ਸਵਾਲਾਂ ਦਾ ਜਵਾਬ ਦੇਣ ਲਈ ਤਿਆਰ ਹਾਂ, ਪਰ ਤੁਸੀਂ ਮੇਰੇ ਦੋ ਸਵਾਲਾਂ ਦਾ ਜਵਾਬ ਦੇ ਦਿਓ।
ਕਹਿੰਦੇ, ਕੀ ਹੈ ਤੁਹਾਡੇ ਦੋ ਸਵਾਲ? ਮੈਂ ਕਿਹਾ, ਮੇਰਾ ਪਹਿਲਾ ਸਵਾਲ ਇਹ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਯੋਜਨਾ ਬਣਾਈ ਹੈ, ਸਨਮਾਨ ਕਿਸਾਨ ਸਨਮਾਨ ਨਿਧੀ ਯੋਜਨਾ। ਉਸ ਯੋਜਨਾ ਦੇ ਰਾਹੀਂ ਹਰੇਕ ਕਿਸਾਨ ਨੂੰ ਆਪਣੇ ਖਾਤੇ ਦੇ ਵਿੱਚ ਛੇ ਹਜ਼ਾਰ ਰੁਪਇਆ ਜਾਂਦਾ ਹੈ। ਮੈਂ ਕਿਹਾ, ਮੈਨੂੰ ਦੱਸ ਦਿਓ ਕਿ ਤੁਹਾਡੇ ਜਥੇਬੰਦੀ ਦਾ ਕਿਸ ਬੰਦੇ ਨੇ ਉਹ ਛੇ ਹਜ਼ਾਰ ਰੁਪਇਆ ਮੋਦੀ ਨੂੰ ਲੁਟਾਇਆ? ਤੇ ਮੋਦੀ ਦੀ ਵਿਰੋਧ ਕਰ ਰਹੇ ਤਾਂ ਮੋਦੀ ਦਾ ਪੈਸਾ ਤਾਂ ਲੁਟਾ ਦਿਓ। ਨਹੀਂ ਲੁਟਾਇਆ। ਦੂਜਾ ਸਵਾਲ ਮੇਰਾ ਇਹ ਸੀ ਉਹਨਾਂ ਤੋਂ, ਮੈਂ ਕਿਹਾ, ਮੈਨੂੰ ਇਹ ਦੱਸੋ, ਇੱਕ ਹੋਰ ਯੋਜਨਾ ਹੈ ਮੋਦੀ ਸਾਹਿਬ ਦੀ, ਆਯੁਸ਼ਮਾਨ ਭਾਰਤ। ਆਯੁਸ਼ਮਾਨ ਭਾਰਤ ਯੋਜਨਾ ਦੇ ਰਾਹੀਂ ਹਿੰਦੁਸਤਾਨ ਦੇ ਵਿੱਚ ਹਰੇਕ ਨਾਗਰਿਕ ਨੂੰ ਆਪਣੇ ਇਲਾਜ ਕਰਾਉਣ ਵਾਸਤੇ ਮੋਦੀ ਪੰਜ ਲੱਖ ਰੁਪਇਆ ਦਾ ਖਰਚਾ ਕਰਦਾ ਹੈ, ਪੰਜ ਲੱਖ ਰੁਪਏ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ, ਮੈਨੂੰ ਇਹ ਦੱਸੋ ਕਿ ਕੌਣ ਤੁਹਾਡੇ ਜਥੇਬੰਦੀ ਦਾ ਬੰਦਾ ਹੈ ਜਿਹਨੇ ਆਯੁਸ਼ਮਾਨ ਭਾਰਤ ਦਾ ਕਾਰਡ ਨਹੀਂ ਬਣਾਇਆ? ਪਰ ਬਾਰਾਂ ਦਿਨ ਹੋ ਗਏ ਆ, ਮੁੜ ਕੇ ਆਏ ਨਹੀਂ ਮੇਰੇ ਕੋਲ, ਕਿਉਂਕਿ ਜਵਾਬ ਨਹੀਂ ਹੈ ਇਹਨਾਂ ਦੇ ਕੋਲ। ਮੋਦੀ ਦੀ ਵਿਰੋਧ ਵੀ ਕਰਨੀ ਹੈ, ਮੋਦੀ ਦੇ ਛੇ ਹਜ਼ਾਰ ਵੀ ਖਾਣੇ ਹੈ ਤੇ ਆਪਣੇ ਗੋਡੇ ਵੀ ਮੋਦੀ ਦੇ ਪੈਸੇ ਤੇ ਬਦਲਾ। ਇਹ ਹਾਲ ਹੈ।